ਖੋਲਿਆ ਮੈਂ ਕਿਹਾ।
ਕਿਉਂ ਖੋਲਿਆ ਤੁਹਾਨੂੰ? ਕਿੰਨੇ ਚਿਰ ਦਾ ਬੰਦ ਕਰਾਇਆ ਇਹ?
ਇਹ ਕੌਣ ਆ? ਅੱਛਾ, ਇਹ ਹੀਰਾ ਪਨੀਰ ਵਾਲਾ ਵੀਰ ਆ ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣ ਡਿਆ। ਕਿਸਾਨਾਂ ਦੇ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਉਹ ਤੇ ਭਰਾਵਾ, ਮੈਂ ਕਿਹਾ ਕਿਸਾਨਾਂ ਦੇ ਨਾਲ ਹੀ ਆ।
ਨਹੀਂ, ਕਿਸਾਨਾਂ ਨਾਲ ਕਿੱਥੇ ਜੇ ਤੁਸੀਂ? ਦੱਸੋ, ਦੱਸੋ, ਆਹ ਕੀ ਕਰਨ ਡਏ ਜੇ?
ਕਰਦੇ ਬੰਦ ਕਰ।
ਆਹ ਕੀ ਕਰਨ ਡਏ ਜੇ?
ਕੁੱਤਾ ਕੁੜੀਓ।
ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਧਰੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ ਆ ਵੇਖ।
ਧਰਿਆ ਨੇ ਸਾਰਾ ਕੁਝ ਇਹਨਾਂ ਨੇ ਚਲਾਇਆ ਕੋਈ
ਚੁੱਕ ਆ, ਚੁੱਕ ਖੜ ਅੰਦਰ ਇਹਨੂੰ ਸਾਰਿਆਂ ਨੂੰ। ਚੁੱਕ, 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 ਖੜ ਅੰਦਰ ਆ।
ਖਿਲਾਰ ਦਾ ਫਿਰ ਤੁਸੀਂ ਕਿਹੜਾ ਸਾਡਾ ਨੁਕਸਾਨ ਕੀਤਾ?
ਦੁੱਧ ਵੀ ਚੁੱਕ, ਚੁੱਕ ਸਾਰਾ ਕੁਛ, ਸ਼ਟਰ ਸੁੱਟ।
ਚੁੱਕੋ ਇਹਨਾਂ ਨੂੰ ਸਾਰਾ ਕੁਝ।
ਪ੍ਰਧਾਨ ਜੀ,
ਇਹ ਹੀਰਾ ਪਨੀਰ ਵਾਲਾ ਹੀ।
ਇਹ ਹੀ ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
ਇਹਨਾਂ ਮੇਰੇ ਬੰਦ ਹੋ ਜਾਏਗੀ।
ਇੱਕ ਹਫਤਾ ਤੋਂ ਉੱਤੇ ਹੋ ਗਏ ਚਲਾ।
ਓਨਲੀ ਫੋਰ 5 ਮਿੰਟ। ਸਵੇਰੇ ਬੰਦ ਸੀ।
ਉਹ ਤੁਹਾਡੀਆਂ ਇੰਨੀਆਂ ਵੀਡੀਓ ਆਉਂਦੀਆਂ ਮੁੰਡੇ ਤੁਹਾਡੇ ਦੀਆਂ,
ਉਹ ਜਾ ਕੇ ਉਹ ਤੂੰ
ਤੁਹਾਡੀ
ਉਹ ਤੁਸੀਂ ਸੋਚ ਲਓ ਤੁਸੀਂ ਸਾਰਾ
ਉਹ ਭਰਾਵਾ,
ਉਹ ਤੁਸੀਂ ਸੋਚ ਲਓ
ਕੁਝ ਖੋਲਦੇ ਬੈਠੇ
ਬੰਦ
ਕੋਈ ਬੰਦਾ
ਜੇ।
ਹੀ
ਮਾੜੀ ਮੋਟੀ ਦਾ।
ਹੈਂ?
ਹੁਣੇ ਖੋਲੀ ਅਜੇ।
ਉਹ ਕਿੱਥੇ ਖੋਲੀ?
ਪਰ ਕਿਹੜੀ ਗੱਲ ਖੋਲੀ ਸਾਡੀ?
ਉਹ ਵੇ ਕਿੰਨਾ ਮਾਲ ਬਣਿਆ।
ਮੈਂ ਕਿਹਾ ਚੱਲ ਤੁਸੀਂ 3 ਵਜੇ ਟਾਈਮ ਦਿੱਤਾ।
ਉਧਰ ਵੇਖ, ਉਧਰ ਵੇਖ, ਉਧਰ ਵੇਖ।
4 ਦਿਨ ਪਹਿਲਾਂ ਟਾਈਮ
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾਂ ਨੂੰ? ਜੇ 365 ਦਿਨਾਂ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ।
ਉਹ ਕੋਈ ਮਿੰਟ ਨਹੀਂ।
ਕਰਤੀ ਆ।
ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਹੁਣ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ।
ਉਹ ਕਰਦੀ ਭਰਾ ਕਰਦਿਆਂ ਵੇ
ਕਰ ਨਹੀਂ ਦਿੱਤੇ ਆ ਕਰਾਉਣ
ਤੇ ਆ ਕਿੱਡਾ ਤਗੜਾ ਨਾਂ, ਪਰ ਤੁਸੀਂ ਆਪ ਆ ਸ਼ਰਮ ਆਉਣੀ ਚਾਹੀਦੀ।
ਕਾਊਂਟਰ ਇੱਥੇ ਰਹਿਣੇ ਆ।
ਦੁਕਾਨ ਖੋਲਣ ਲੱਗੇ ਅੱਜ, ਅੱਜ ਅੱਜ 30 ਤਰੀਕ ਨੂੰ ਦੁਕਾਨ ਖੋਲਣ ਲੱਗਿਆ, ਸ਼ਰਮ ਆਉਣੀ ਚਾਹੀਦੀ ਹੀਰੇ ਭਾਜੀ।
ਭਰਾ ਮੈਂ ਨਹੀਂ ਹੈਗੀ ਭਰਾਵਾ, ਚਾਹ ਬੰਦ ਬੰਦ ਕਰਦੀ ਵਾ।
ਆਹੋ, ਪਰ ਛਡਾਓ ਸ਼ਟਰ ਪ੍ਰਸ਼ਾਸਨ ਨੂੰ, ਅਸੀਂ ਆਂਦੇ ਛਡਾਓ। ਜਦੋਂ ਅਸੀਂ ਕਾਲ ਦਿੱਤੀ, ਤੁਸੀਂ ਕੌਣ ਹੁੰਦੇ ਜੇ ਖੋਲਣ ਵਾਲੇ?
ਤੁਹਾਡਾ ਫਰਜ਼ ਨਹੀਂ ਬਣਦਾ ਭਾਜੀ ਇਹ ਗੱਲ। ਅੱਜ ਸਾਡੇ ਵਾਸਤੇ ਇੰਨਾ ਕੁਝ ਆ।
ਪਰ ਨਹੀਂ ਖੋਲੀ ਭਰਾਵਾ ਤੇ
ਖੋਲੀ ਆ, ਖੋਲੀ ਗੋੜੀ ਆ, ਤੁਸੀਂ ਸਾਰਾ ਕੁਝ ਸਾਹਮਣੇ ਆਏ ਇੱਥੇ ਤੁਸੀਂ ਤੁਹਾਡੇ ਹਫਤੇ।
ਸਾਹਮਣੇ ਆਏ ਆ ਤਾਂ ਮੈਂ
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ,
ਮੋਦੀ ਸਰਕਾਰ ਮੋਦੀ ਸਰਕਾਰ।
ਮੁਰਦਾਬਾਦ। ਕਰ ਕਰ ਬੰਦ,
ਛੋਟਾ ਲਗਾ ਲੈ, ਸਾਰੀ ਚਾਹ ਚੁੱਕ ਹੋ ਜਾਣੀ।
ਕਰ ਬੰਦ।
ਪਨੀਰ ਵਾਲਾ ਹੀਰਾ ਪਨੀਰ ਵਾਲਾ।
ਮੈਂ ਜੋ ਇੱਕ ਦਿਨ ਨਹੀਂ ਤੁਸੀਂ ਕੱਢ ਸਕਦੇ, ਉਹਨੂੰ 33 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ। ਇੱਕ ਦਿਨ ਨਹੀਂ ਨਿਕਲਣ ਡਿਆ ਤੁਹਾਡੇ ਕੋਲ ਪਨੀਰ ਵੇਚਣ ਤੋਂ ਬਿਨਾਂ। ਤੂੰ 365 ਦਿਨਾਂ ਨਾਲ ਨਹੀਂ ਰੱਜਦਾ ਤੇ ਇੱਕ ਨਾਲ ਰੱਜ ਲੇਗਾ। ਹੋਰ ਕੀ ਆ?
ਬੜੀਆ ਪਾਉਂਦਾ ਸੀ ਬਣਾ ਬਣਾ ਕੇ, ਤੇ ਅੱਜ ਇਹੋ ਖੋਲ ਕੇ।
ਮੈਂ ਕਿਹਾ ਇਹਦੀਆਂ ਵੀ Social Media ਤੇ ਹੀ ਪੈਣਗੀਆਂ, ਹੌਸਲਾ ਕਰ।
ਹੁਣ ਇਹਦੇ 4 ਦਿਨ ਇਹੋ ਪਾਵਾਂਗੇ।
ਇਹ ਵੀ ਚੈਨਲਾਂ ਤੇ ਚੱਲੂਗਾ। ਜਿੰਦਾਬਾਦ।
ਖੋਲਿਆ ਮੈਂ ਕਿਹਾ।
ਕਿਉਂ ਖੋਲਿਆ ਤੁਹਾਨੂੰ? ਕਿੰਨੇ ਚਿਰ ਦਾ ਬੰਦ ਕਰਾਇਆ ਇਹ?
ਇਹ ਕੌਣ ਆ? ਅੱਛਾ, ਇਹ ਹੀਰਾ ਪਨੀਰ ਵਾਲਾ ਵੀਰ ਆ ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣ ਡਿਆ। ਕਿਸਾਨਾਂ ਦੇ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਉਹ ਤੇ ਭਰਾਵਾ, ਮੈਂ ਕਿਹਾ ਕਿਸਾਨਾਂ ਦੇ ਨਾਲ ਹੀ ਆ।
ਨਹੀਂ, ਕਿਸਾਨਾਂ ਨਾਲ ਕਿੱਥੇ ਜੇ ਤੁਸੀਂ ਦੱਸੋ?
ਕਰਦੇ ਬੰਦ ਪਿਆ
ਦੱਸੋ, ਆਹ ਕੀ ਕਰਨ ਡੇ ਜੇ? ਆਹ ਕੀ ਕਰਨ ਡੇ ਜੇ?
ਕੁੱਤਾ ਕੁੜੀਆਂ।
ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਧਰੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ ਆ ਵੇਖ।
ਧਰਿਆ ਨੇ ਸਾਰਾ ਕੁਝ ਇਹਨਾਂ ਨੇ ਚਲਾਇਆ ਕੋਈ
ਚੁੱਕ ਆ, ਚੁੱਕ ਖੜ ਅੰਦਰ ਇਹਨੂੰ ਸਾਰਿਆਂ ਨੂੰ। ਚੁੱਕ, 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 ਖੜ ਅੰਦਰ।
ਖਿਲਾਰ ਦਾ ਫਿਰ ਤੁਸੀਂ ਕਹਿਣਾ ਸਾਡਾ ਨੁਕਸਾਨ ਕੀਤਾ।
ਆ ਦੁੱਧ ਵੀ ਚੁੱਕ, ਚੁੱਕ ਸਾਰਾ ਕੁਛ, ਸ਼ਟਰ ਸੁੱਟ।
ਚੁੱਕਾ ਇਹਨਾਂ ਨੂੰ ਸਾਰਾ ਕੁਝ।
ਪ੍ਰਧਾਨ ਜੀ,
ਇਹ ਹੀਰਾ ਪਨੀਰ ਵਾਲਾ ਹੀ।
ਇਹ ਹੀ
ਆਹ ਬੋਲਣਾ
ਪੰਜਾਂ ਮਿੰਟ ਬੰਦ ਹੋ ਜਾਏਗੀ।
ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
ਉਹ ਵੀ ਬਹੁਤ ਬੰਦ ਸਵੇਰੇ ਬੰਦ ਸੀ।
ਇੱਕ ਹਫਤਾ ਤੋਂ ਉੱਤੇ ਹੋ ਕੇ ਚੱਲਾ।
ਉਹ ਗੁਰੂਆ, ਤੁਹਾਡੀਆਂ ਇੰਨੀਆਂ ਵੀਡੀਓ ਆਉਂਦੀਆਂ ਮੁੰਡੇ ਤੁਹਾਡੇ ਦੀਆਂ,
ਉਹ ਜਾ ਕੇ ਉਹ ਤੂੰ
ਤੁਹਾਡੀ
ਉਹ ਤੁਸੀਂ ਸੋਚ ਲਓ, ਤੁਸੀਂ ਸਾਰਾ
ਉਹ ਭਰਾਵਾ,
ਉਹ ਤੁਸੀਂ ਸੋਚ ਲਓ
ਕੁਝ ਖੋਲ ਕੇ ਬੈਠੇ
ਬੰਦ
ਕੋਈ ਬੰਦਾ ਮਾੜੀ
ਜੇ।
ਹੀ ਹੁਣੇ ਖੋਲੀ
ਮੋਟੀ ਦਾ।
ਹੈਂ?
ਹੁਣੇ ਖੋਲੀ ਅਜੇ।
ਉਹ ਕਿੱਥੇ ਖੋਲੀ?
ਪਰ ਕਿਹੜੀ ਗੱਲ ਖੋਲੀ ਸਾਡੀ
ਉਹ ਵੇਖ ਕਿੱਡਾ ਮਾਲ ਬਣਿਆ।
ਮੈਂ ਕਿਹਾ ਤੁਸੀਂ ਚੰਗਾ ਟਾਈਮ ਦਿੱਤਾ।
ਉਧਰ ਵੇਖ, ਉਧਰ ਵੇਖ, ਉਧਰ ਵੇਖ।
4 ਵਜੇ ਪਹਿਲਾਂ ਨਹੀਂ ਦਿੱਤਾ ਟਾਈਮ।
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾਂ ਨੂੰ? ਜੇ 365 ਦਿਨਾਂ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ।
ਕੋਈ ਮਿੰਟ ਨਹੀਂ।
ਕਰਤੀ ਆ।
ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਹੁਣ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ।
ਉਹ ਕਰਦੀ ਭਰਾਵਾ, ਡਰਦਿਆਂ ਵੇ
ਆ ਨਹੀਂ ਦਿੱਤੇ ਕਰਾਉਣ
ਤੇ ਕਿੱਡਾ ਤਗੜਾ ਨਾਂ, ਪਰ ਤੁਸੀਂ ਆਪ ਆ ਸ਼ਰਮ ਆਉਣੀ ਚਾਹੀਦੀ।
ਕਾਊਂਟਰ ਇੱਥੇ ਰਹਿਣੇ ਆ।
ਦੁਕਾਨ ਖੋਲਣ ਲੱਗੇ ਅੱਜ 30 ਤਰੀਕ ਨੂੰ ਦੁਕਾਨ ਖੋਲਣ ਲੱਗਿਆ, ਸ਼ਰਮ ਆਉਣੀ ਚਾਹੀਦੀ ਹੀਰੇ ਭਾਜੀ।
ਭਰਾ ਮੈਂ ਨਹੀਂ ਹੈਗੀ ਭਰਾਵਾ, ਚਾਹ ਬੰਦ ਬੰਦ ਕਰਦੀ ਵਾ।
ਆਹੋ, ਪਰ ਛਡਾਓ ਸ਼ਟਰ ਪ੍ਰਸ਼ਾਸਨ ਨੂੰ, ਅਸੀਂ ਆਂਦੇ ਛਡਾਓ। ਜਦੋਂ ਅਸੀਂ ਕਾਲ ਦਿੱਤੀ, ਤੁਸੀਂ ਕੌਣ ਹੁੰਦੇ ਜੇ ਖੋਲਣ ਵਾਲੇ?
ਤੁਹਾਡਾ ਫਰਜ਼ ਨਹੀਂ ਬਣਦਾ ਭਾਜੀ ਇਹ ਗੱਲ ਆ, ਅੱਜ ਸਾਡੇ ਵਾਸਤੇ ਇੰਨਾ ਕੁਝ ਆ।
ਪਰ ਨਹੀਂ ਖੋਲੀ ਭਰਾਵਾ ਤੇ
ਖੋਲੀ ਆ, ਖੋਲੀ ਗੋੜੀ ਆ, ਤੁਸੀਂ ਸਾਰਾ ਕੁਝ ਖੁੱਲੀ ਵੀ ਹੈਗੀ ਆ।
ਸਾਹਮਣੇ ਆਏ ਆ ਤਾਂ ਮੈਂ ਗੱਲ
ਬਣਾਏ ਇੱਥੇ ਤੁਸੀਂ ਬੈਠੇ ਹਫਤੇ।
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ,
ਮੋਦੀ ਸਰਕਾਰ ਮੋਦੀ ਸਰਕਾਰ।
ਮੁਰਦਾਬਾਦ। ਕਰ ਕਰ ਬੰਦ,
ਛੋਟਾ ਲਗਾ ਲੈ, ਸਾਰੀ ਚਾਹ ਚੁੱਕ ਕੇ ਰੁਕ ਜਾਣੀ।
ਕਰ ਬੰਦ।
ਪਨੀਰ ਵਾਲਾ ਹੀਰਾ ਪਨੀਰ ਵਾਲਾ।
ਮੈਂ ਜੋ ਇੱਕ ਦਿਨ ਨਹੀਂ ਤੁਸੀਂ ਕੱਢ ਸਕਦੇ, ਉਹਨੂੰ 33 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ। ਇੱਕ ਦਿਨ ਨਹੀਂ ਨਿਕਲਣ ਡਿਆ ਤੁਹਾਡੇ ਕੋਲ ਪਨੀਰ ਵੇਚਣ ਤੋਂ ਬਿਨਾਂ। ਤੂੰ 365 ਦਿਨਾਂ ਨਾਲ ਨਹੀਂ ਰੱਜਦਾ ਤੇ ਇੱਕ ਨਾਲ ਰੱਜ ਲੇਗਾ।
ਇਹਨਾਂ ਦਾ ਮੁੰਡਾ ਬੜੀਆ ਪਾਉਂਦਾ ਸੀ ਬਣਾ ਬਣਾ ਕੇ, ਤੇ ਅੱਜ ਇਹੋ ਖੋਲ ਕੇ।
ਹੋਰ ਕੀ ਆ? ਮੈਂ ਕਿਹਾ ਇਹਦੀਆਂ ਵੀ Social Media ਤੇ ਹੀ ਪੈਣਗੀਆਂ, ਹੌਸਲਾ ਕਰ।
ਹੁਣ ਇਹਦੇ 4 ਦਿਨ ਇਹੋ ਪਾਵਾਂਗੇ ਕੀ ਆ।
ਇਹ ਵੀ ਚੈਨਲਾਂ ਤੇ ਚੱਲੂਗਾ।
ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ।